Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੀਨਾ ਨਗਰ ਵਿੱਚ ਫਿਰ ਤੋਂ ਚੋਰਾਂ ਨੇ ਕੰਧ ਪਾਰ ਕੇ ਇਲੈਕਟ੍ਰੋਨਿਕਸ ਦਾ ਸਮਾਨ ਲੱਖਾਂ ਦਾ ਲੈ ਕੇ ਹੋਏ ਰਫੂ ਚੱਕਰ ਅਤੇ ਪਚਾਸੀ ਹਜ਼ਾਰ ਰੁਪਈਆ ਨਗਦ ਲੈ ਕੇ ਹੋਏ ਫਰਾਰ। ਬਣਿਆ ਹੋਇਆ ਹੈ ਦਹਿਸ਼ਤ ਦਾ ਮਾਹੌਲ। ਦੇਖੋ ਕੀ ਕੁਝ ਕਿਹਾ ਦੁਕਾਨਦਾਰ ਵੀਰ ਨੇ ਅਤੇ ਨਾਲ ਹੀ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਦੁਕਾਨਦਾਰ ਮਾਲਕ ਨੇ, ਕਰਦੇ ਹਾਂ ਗੱਲਬਾਤ ਤੇ ਕੀ ਕੁਝ ਕਿਹਾ। ਦੇਖਦੇ ਰਹੋ Punjab ਚੁਰਾਸੀ ਲਾਈਵ, ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਦੀਨਾਨਗਰ ਤੋਂ।
ਤੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੜੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਮ ਤੋਂ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲਸੀਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਪੁਲਿਸ ਰਿਪੋਰਟ ਕਰਾਏ ਆ ਅਸੀਂ। ਪੁਲਿਸ ਵਾਲੇ ਚਾਰ ਪੰਜ ਬੜੀ ਫੇਰਾ ਮਾਰ ਗਏ ਨਾ, ਪਰ ਇਹ ਤਾਂ ਕੋਈ ਕਾਰਵਾਈ ਦਾ ਸਾਨੂੰ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ ਡੇਢ ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਪਚਾਸੀ ਹਜ਼ਾਰ ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਭੇਜਦਾ ਸੀ ਇੱਥੇ।
ਠੀਕ ਹੈ।
ਪੈਂਤੀ ਹਜ਼ਾਰ ਮੇਰੇ ਮਾਤਾ ਦੇ ਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲ ਡੀ ਵੇਚੀ, ਕੱਲ੍ਹ ਦੀ ਵੇਚੀ ਹੈਗੀ ਦਸ ਹਜ਼ਾਰ ਉਹ ਸਾਈਡ ਤੇ ਪਿਆ ਸੀ ਤੇ ਚਾਲੀ ਹਜ਼ਾਰ ਮੇਰੇ ਇੱਕ ਸਾਈਡ ਤੇ ਪਿਆ ਸੀ ਤੇ ਦਸ ਹਜ਼ਾਰ ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲ ਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜ- ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।
ਠੀਕ।